ਅੱਜ ਆਪਾਂ ਬਣਾਵਾਂਗੇ ਮੋਤੀਚੂਰ ਦੇ ਲੱਡੂ, ਬਿਲਕੁਲ ਪਰਫੈਕਟ ਤੇ ਪੂਰੇ ਨਾਪ ਦੇ ਨਾਲ, ਬਿਲਕੁਲ ਬਾਜ਼ਾਰ ਵਰਗੇ। ਇੰਨੇ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਨੇ ਕਿ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਤੁਸੀਂ ਆਪ ਬਣਾਏ ਨੇ ਜਾਂ ਬਾਜ਼ਾਰ ਤੋਂ ਤੁਸੀਂ ਲੈ ਕੇ ਆਏ ਹੋ। ਦੇਖਣ 'ਚ ਜਿੰਨੇ ਜ਼ਿਆਦਾ ਪਿਆਰੇ ਲੱਗ ਰਹੇ ਨੇ, ਖਾਣ 'ਚ ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਨੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਰੈਸਪੀਜ਼ ਦੇਖਣ ਲਈ ਇਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਿਆ ਕਰੋ, ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।
ਮੋਤੀਚੂਰ ਦੇ ਲੱਡੂ ਬਣਾਉਣ ਲਈ ਸਭ ਤੋਂ ਪਹਿਲਾਂ ਸਾਨੂੰ ਦਾਲ ਚਾਹੀਦੀ ਆ। ਆਪਾਂ ਛੋਲਿਆਂ ਦੀ ਦਲੀ ਹੋਈ ਦਾਲ ਆ ਜਿਹੜੀ ਉਹ ਲੈ ਲਈ ਆ। ਇੱਕ ਕੌਲੀ ਜਾਂ ਕੱਪ ਤੁਸੀਂ ਸੈੱਟ ਕਰ ਲੈਣਾ, ਫਿਰ ਉਸ ਹਿਸਾਬ ਨਾਲ ਸਾਰਾ ਜਿਹੜਾ ਨਾਪ ਰੱਖਣਾ ਹੈ। ਆਪਾਂ ਇੱਕ ਕੌਲੀ ਆ ਜਿਹੜੀ ਛੋਲਿਆਂ ਦੀ ਦਾਲ ਦੀ ਲੈ ਲਈ ਆ। ਇਹਨੂੰ ਚੰਗੀ ਤਰ੍ਹਾਂ ਆਪਾਂ 3-4 ਪਾਣੀਆਂ ਦੇ ਵਿੱਚ ਧੋ ਲਿਆ, ਤਾਂ ਕਿ ਇਹਦੇ ਵਿੱਚ ਜਿਹੜੀ ਧੂੜ ਮਿੱਟੀ ਆ ਉਹ ਨਾ ਰਹੇ। ਧੋਣ ਤੋਂ ਬਾਅਦ ਆਪਾਂ ਇਹਨੂੰ ਜਿਹੜਾ 5-6 ਘੰਟੇ ਲਈ ਭਿਓ ਕੇ ਰੱਖਤਾ ਸੀ ਤੇ ਬਿਲਕੁਲ ਸੌਫਟ ਆਪਣੀ ਦਾਲ ਹੋ ਗਈ ਹੈ। ਇਸ ਤਰ੍ਹਾਂ ਦੀ ਦਾਲ ਆਪਣੀ ਹੋ ਗਈ ਆ, ਇੱਦਾਂ ਟੁੱਟਣ ਲੱਗ ਗਈ ਆ। ਹੁਣ ਆਪਾਂ ਇੱਕ ਛਾਣਨੀ ਦੇ ਵਿੱਚ ਇਹਨੂੰ ਛਾਣ ਲਵਾਂਗੇ, ਪਾਣੀ ਆ ਜਿਹੜਾ ਸਾਰਾ ਨਿਚੋੜ ਦੇਵਾਂਗੇ। ਤੁਸੀਂ ਚਾਹੋ ਇਸ ਟਾਈਮ ਤੇ ਵੀ ਇੱਕ ਵਾਰੀ ਆ ਜਿਹੜਾ ਧੋ ਕੇ ਇਹਨੂੰ ਪੀਸ ਸਕਦੇ ਹੋ। ਇਹਨੂੰ ਛਾਣਨ ਤੋਂ ਬਾਅਦ ਮਿਕਸੀ ਦੇ ਜਾਰ ਦੇ ਵਿੱਚ ਪਾ ਲਵਾਂਗੇ। ਮੈਂ ਵੱਡੇ ਕੱਪ ਦੇ ਵਿੱਚ ਪਾ ਲਈ ਆ। ਤੇ ਹੁਣ ਇਹਨੂੰ ਆਪਾਂ 2-4 ਚਮਚ ਪਾਣੀ ਦੇ ਪਾ ਕੇ ਪੀਸ ਲੈਣੇ ਆ। ਜ਼ਿਆਦਾ ਪਾਣੀ ਤੁਸੀਂ ਨਹੀਂ ਪਾਣਾ ਹੈਗਾ, ਨਹੀਂ ਤਾਂ ਫਿਰ ਜਦੋਂ ਆਪਾਂ ਇਹਦੇ ਪਕੌੜੇ ਬਣਾਵਾਂਗੇ ਉਹ ਬਣਨੇ ਨਹੀਂ ਹੈਗੇ। ਇਸ ਤਰ੍ਹਾਂ ਇੰਨੀ ਕੁ ਗਾੜ੍ਹੀ ਮੈਂ 2-4 ਚਮਚ ਪਾਣੀ ਦੇ ਪਾ ਕੇ ਆ ਪੀਸ ਲਈ ਆ। ਬਿਲਕੁਲ ਆਪਾਂ ਦਰਦਰੀ ਜਿਹੀ ਇਹਨੂੰ ਪੀਸ ਲਿਆ ਹੈ। ਤੇ ਇਸ ਤਰ੍ਹਾਂ ਦੂਜੀ ਸਾਈਡ ਤੇ ਆਪਾਂ ਘਿਓ ਗਰਮ ਕਰ ਲਿਆ। ਮੈਂ ਘਿਓ ਦੇ ਵਿੱਚ ਬਣਾਉਂਗੀ, ਤੁਸੀਂ ਦੇਸੀ ਘਿਓ ਦੇ ਵਿੱਚ ਵੀ ਇਹ ਬਣਾ ਸਕਦੇ ਹੋ ਤੇ ਡਾਲਡਾ ਜਾਂ ਕਿਸੇ ਵੀ ਘਿਓ ਦੇ ਵਿੱਚ ਆ ਜਿਹੜਾ ਲੱਡੂ ਇਹ ਬਣਾ ਸਕਦੇ ਹੋ। ਘਿਓ ਮੈਂ ਗਰਮ ਕਰਨ ਤੋਂ ਬਾਅਦ ਲੋ ਮੀਡੀਅਮ ਫਲੇਮ ਤੇ ਕਰ ਲਿਆ ਤੇ ਇਸ ਤਰ੍ਹਾਂ ਹੱਥਾਂ ਦੇ ਨਾਲ ਇੱਕ ਇੱਕ ਕਰਕੇ ਚਪਟੇ ਜਿਹੇ ਪਕੌੜੇ ਬਣਾ ਲਵਾਂਗੇ, ਤਾਂ ਕਿ ਵਿੱਚੋਂ ਵੀ ਚੰਗੀ ਤਰ੍ਹਾਂ ਪੱਕ ਜਾਣ। ਸਾਰੇ ਪਕੌੜੇ ਆਪਾਂ ਇਸੇ ਤਰ੍ਹਾਂ ਪਾ ਦੇਵਾਂਗੇ। ਗੈਸ ਦੀ ਫਲੇਮ ਹਾਈ ਬਿਲਕੁਲ ਨਹੀਂ ਕਰਨੀ ਹੈਗੀ, ਨਹੀਂ ਤਾਂ ਇਹ ਵਿੱਚੋਂ ਆ ਜਿਹੜੇ ਕੱਚੇ ਰਹਿ ਜਾਣਗੇ ਤੇ ਉੱਪਰੋਂ ਜ਼ਿਆਦਾ ਪੱਕ ਜਾਣਗੇ। ਇਸ ਤਰ੍ਹਾਂ ਦੇ ਪਕੌੜੇ ਜਿਹੇ ਬਣਾ ਕੇ ਆਪਾਂ ਸਾਰੇ ਹੌਲੀ ਹੌਲੀ ਕਰਕੇ ਪਕਾ ਲਵਾਂਗੇ। ਦੋ ਬੈਚ ਦੇ ਵਿੱਚ ਇਹਨੂੰ ਮੈਂ ਜਿਹੜਾ ਪਕਾ ਲਿਆ ਹੈ, ਬਿਲਕੁਲ ਗੋਲਡਨ ਜਿਹਾ ਕਲਰ ਹੋ ਗਿਆ ਜਿਸ ਟਾਈਮ ਤੇ, ਉਸ ਟਾਈਮ ਤੇ ਆਪਾਂ ਇਹਨੂੰ ਉਤਾਰ ਲਵਾਂਗੇ। ਤੇ ਇੱਕ ਸਾਈਡ ਤੋਂ ਪੱਕਣ ਤੋਂ ਬਾਅਦ ਆਪਾਂ ਇਹਨੂੰ ਜਿਹੜਾ ਪਲਟ ਦੇਵਾਂਗੇ। ਪਹਿਲਾਂ ਹੀ ਆਪਾਂ ਨਹੀਂ ਪਲਟਾਂਗੇ, ਨਹੀਂ ਤਾਂ ਇਹ ਸਾਰੇ ਖਿੱਲਰ ਜਾਣਗੇ। ਜਦੋਂ ਇਹ ਸੈੱਟ ਹੋ ਗਏ ਉਸ ਟਾਈਮ ਤੇ ਆਪਾਂ ਇਹਨੂੰ ਜਿਹੜਾ ਇੱਕ ਇੱਕ ਕਰਕੇ ਪਲਟ ਦੇਵਾਂਗੇ। ਤੇ ਹੋਰ ਆਪਾਂ ਇਹਨੂੰ ਪਲਟਣ ਤੋਂ ਬਾਅਦ ਥੋੜ੍ਹੀ ਦੇਰ ਲਈ ਆ ਹੋਰ ਪਕਾ ਲਵਾਂਗੇ ਦੂਜੀ ਸਾਈਡ ਤੋਂ ਵੀ। ਤੇ ਜਦੋਂ ਇਹ ਬਿਲਕੁਲ ਪੱਕ ਕੇ ਤਿਆਰ ਹੋ ਗਿਆ, ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਲਾਈਟ ਗੋਲਡਨ ਜਿਹਾ ਕਲਰ ਮੈਂ ਇਹਨਾਂ ਦਾ ਰੱਖਿਆ ਹੈ, ਵਿੱਚ ਹੋਰ ਕੁਛ ਵੀ ਨਹੀਂ ਪਾਇਆ ਹਜੇ। ਆਪਾਂ ਇਹਨਾਂ ਨੂੰ ਕੱਢ ਲਵਾਂਗੇ ਤੇ ਦੂਜਾ ਬੈਚ ਵੀ ਇਸੇ ਤਰ੍ਹਾਂ ਪਾ ਦੇਵਾਂਗੇ। ਜਦੋਂ ਇਹ ਬਿਲਕੁਲ ਕੋਸੇ ਜਿਹੇ ਹੋ ਗਏ, ਉਸ ਟਾਈਮ ਤੇ ਆਪਾਂ ਮਿਕਸੀ ਦੇ ਵਿੱਚ ਪਾ ਕੇ ਇਹਨਾਂ ਦੇ ਟੁਕੜੇ ਟੁਕੜੇ ਕਰਕੇ ਆ ਜਿਹੜੇ ਮਿਕਸੀ ਦੇ ਵਿੱਚ ਪਾ ਲਵਾਂਗੇ ਤੇ ਇਹਨਾਂ ਨੂੰ ਪੀਸ ਲਵਾਂਗੇ ਆਪਾਂ। ਜਿਵੇਂ ਕਿ ਮੋਤੀਚੂਰ ਦੇ ਲੱਡੂਆਂ ਦੇ ਵਿੱਚ ਦਾਣੇ ਹੁੰਦੇ ਨੇ, ਇਸ ਤਰ੍ਹਾਂ ਦੇ ਦਾਣੇ ਜਿਹੇ ਇਹਦੇ ਬਣ ਜਾਣਗੇ। ਇਹਦੇ ਪੀਸ ਇਸੇ ਤਰ੍ਹਾਂ ਮੈਂ ਤੋੜ ਲਏ ਆ।
ਤੇ ਦੋ ਵਾਰ 'ਚ ਮੈਂ ਇਹਨੂੰ ਪੀਸ ਲਿਆ ਹੈ। ਇਸ ਤਰ੍ਹਾਂ ਆਪਣਾ ਜਿਹੜਾ ਦਰਦਰਾ ਜਿਹਾ ਪਾਊਡਰ ਬਣ ਕੇ ਤਿਆਰ ਹੋ ਗਿਆ, ਦਾਣੇਦਾਰ ਜਿਹਾ ਇਹ ਆਪਣਾ ਬਣ ਕੇ ਤਿਆਰ ਹੋ ਗਿਆ। ਜੇ ਤੁਸੀਂ ਸਿੱਧਾ ਬੇਸਣ ਤੋਂ ਬਣਾਓਗੇ ਇੱਦਾਂ, ਫਿਰ ਬੇਸਣ ਤੋਂ ਬਣਨੇ ਨਹੀਂ ਹੈਗੇ ਵਧੀਆ। ਇਸ ਤਰ੍ਹਾਂ ਦੇ ਇਹ ਆਪਣੇ ਬਣ ਕੇ ਤਿਆਰ ਹੋ ਗਏ ਆ। ਇਹਨਾਂ ਨੂੰ ਆਪਾਂ ਇੱਕ ਪਰਾਤ 'ਚ ਕੱਢ ਲਿਆ। ਦੂਜੀ ਸਾਈਡ ਤੇ ਆਪਾਂ ਚਾਸ਼ਨੀ ਆ ਜਿਹੜੀ ਬਣਾ ਲੈਂਦੇ ਆ। ਵੈਸੇ ਤਾਂ ਇਹਦੇ ਵਿੱਚ ਇੱਕ ਕੌਲੀ ਚੀਨੀ ਦੀ ਪਊਗੀ ਇੱਕ ਕੌਲੀ ਦਾਲ ਦੇ ਹਿਸਾਬ ਨਾਲ, ਪਰ ਮੈਂ ਥੋੜ੍ਹਾ ਮਿੱਠਾ ਘੱਟ ਰੱਖਿਆ, ਇਸ ਲਈ ਪੌਣੀ ਕੌਲੀ ਚੀਨੀ ਦੀ ਤੇ ਅੱਧੀ ਕੌਲੀ ਪਾਣੀ ਦੀ ਪਾ ਲਈ ਆ। ਤੁਸੀਂ ਮਿੱਠਾ ਥੋੜ੍ਹਾ ਜਿਹਾ ਵੱਧ ਖਾਂਦੇ ਹੋ ਤਾਂ ਜਿਹੜਾ ਇੱਕ ਕੌਲੀ ਚੀਨੀ ਦੀ ਪਾ ਲਿਓ। ਫਿਰ ਸਵਾਦ ਅਨੁਸਾਰ ਆਪਾਂ ਇਹਦੇ ਵਿੱਚ ਮਿੱਠਾ ਹੈ ਜਿਹੜਾ ਰੱਖ ਲਿਆ ਹੈ। ਤੇ ਦੂਜੀ ਸਾਈਡ ਤੇ ਮੈਂ ਇੱਕ ਇਲਾਇਚੀ ਫਲੇਵਰ ਵਾਸਤੇ ਇਹਦੇ ਵਿੱਚ ਪਾ ਦਿੱਤੀ ਹੈ। ਤੇ ਫੁੱਲ ਫਲੇਮ ਤੇ ਆਪਾਂ ਪਾਣੀ ਨੂੰ ਇਹਨੂੰ ਪਕਾ ਲਵਾਂਗੇ। ਜਦੋਂ ਇਹ ਥੋੜ੍ਹਾ ਜਿਹਾ ਪੱਕ ਗਿਆ, ਉਸ ਟਾਈਮ ਤੇ ਆਪਾਂ ਚੀਨੀ ਇਹਦੇ ਵਿੱਚ ਘੁਲ ਗਈ ਆ, ਉਸ ਟਾਈਮ ਤੇ ਆਪਾਂ ਇਹਦੇ ਵਿੱਚ ਕਲਰ ਪਾ ਦੇਵਾਂਗੇ ਲੱਡੂਆਂ ਵਾਲਾ। ਤੁਸੀਂ ਚਾਹੋ ਬਿਨਾਂ ਕਲਰ ਤੋਂ ਵੀ ਇਹ ਜਿਹੜੇ ਬਣਾ ਸਕਦੇ ਹੋ, ਜੇ ਤੁਹਾਨੂੰ ਕਲਰ ਨਹੀਂ ਪਸੰਦ ਹੈਗਾ। ਕਲਰ ਪਾਉਣ ਨਾਲ ਬਾਜ਼ਾਰ ਵਰਗਾ ਜਿਹੜਾ ਹੋ ਜਾਊਗਾ। ਦੋ ਚਾਰ ਚੁਟਕੀਆਂ ਆਪਾਂ ਕਲਰ ਦੀਆਂ ਇਹਦੇ ਵਿੱਚ ਐਡ ਕਰ ਦਿੱਤੀਆਂ ਤੇ ਔਰੇਂਜ ਫੂਡ ਕਲਰ ਆ ਜਿਹੜਾ ਮੈਂ ਪਾਇਆ ਇਹਦੇ ਵਿੱਚ, ਜਲੇਬੀਆਂ ਵਾਲਾ ਰੰਗ ਹੁੰਦਾ ਜਿਹੜਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਉਦੋਂ ਤੱਕ ਤੁਸੀਂ ਇਹਨੂੰ ਪਕਾਉਣਾ ਹੈ ਜਦੋਂ ਤੱਕ ਕਿ ਇੱਕ ਤਾਰ ਦੀ ਚਾਸ਼ਨੀ ਨਹੀਂ ਬਣ ਜਾਂਦੀ ਹੈਗੀ। ਕਦੇ ਵੀ ਤੁਸੀਂ ਲੱਡੂ ਜਾਂ ਬਰਫੀ ਬਣਾਉਣੀ ਆ, ਇਹ ਉਦੋਂ ਹੀ ਪਰਫੈਕਟ ਬਣੂਗੀ ਜਦੋਂ ਤੁਸੀਂ ਇੱਕ ਤਾਰ ਦੀ ਚਾਸ਼ਨੀ ਬਣਾਓਗੇ। ਜਦੋਂ ਤੱਕ ਇੱਕ ਤਾਰ ਦੀ ਚਾਸ਼ਨੀ ਨਹੀਂ ਹੋਊਗੀ, ਨਾ ਹੀ ਤੁਹਾਡੀ ਬਰਫੀ ਜੰਮੂਗੀ ਤੇ ਨਾ ਹੀ ਵਧੀਆ ਲੱਡੂ ਤੁਹਾਡੇ ਬਣਨਗੇ। ਤੇ ਆਪਾਂ ਇਹਨੂੰ ਚੈੱਕ ਕਰ ਲੈਂਦੇ ਹਾਂ ਥੋੜ੍ਹੇ ਜਿਹੇ ਕੜਛੀ ਨੂੰ ਹੱਥ ਲਗਾ ਕੇ ਕਿ ਇੱਕ ਤਾਰ ਦੀ ਚਾਸ਼ਨੀ ਆਪਣੀ ਬਣ ਗਈ ਹੈ ਨਹੀਂ। ਹਜੇ ਇਹ ਇੱਕ ਤਾਰ ਦੀ ਚਾਸ਼ਨੀ ਨਹੀਂ ਬਣੀ ਹੈਗੀ, ਇਹਨੂੰ ਥੋੜ੍ਹੀ ਦੇਰ ਲਈ ਹੋਰ ਪਕਾ ਲਵਾਂਗੇ। ਤੇ ਜਦੋਂ ਇੱਕ ਤਾਰ ਦੀ ਬਣ ਗਈ, ਨਾਲ ਦੀ ਨਾਲ ਗੈਸ ਦੀ ਫਲੇਮ ਆਪਾਂ ਬੰਦ ਕਰ ਦੇਵਾਂਗੇ। ਤੇ ਸਾਰੇ ਟਾਈਮ ਜਦੋਂ ਆਪਾਂ ਚਾਸ਼ਨੀ ਬਣਾਈ ਆ, ਗੈਸ ਦੀ ਫਲੇਮ ਆਪਣੀ ਹਾਈ ਰਹੀ ਆ। ਤੇ ਦੁਬਾਰਾ ਆਪਾਂ ਇਹਨੂੰ ਚੈੱਕ ਕਰ ਲੈਂਦੇ ਹਾਂ। ਹੁਣ ਆਪਣੀ ਇੱਕ ਤਾਰ ਦੀ ਚਾਸ਼ਨੀ ਬਣ ਗਈ ਹੈ ਤੇ ਗੈਸ ਦੀ ਫਲੇਮ ਮੈਂ ਬੰਦ ਕਰ ਦਿੱਤੀ ਹੈ। ਗਰਮ ਚਾਸ਼ਨੀ ਆਪਾਂ ਜਿਹੜੀ ਸਾਰੀ ਇਹਦੇ ਵਿੱਚ ਐਡ ਕਰ ਦੇਵਾਂਗੇ, ਜਿਹੜਾ ਆਪਾਂ ਲੱਡੂਆਂ ਦਾ ਮਿਕਸਚਰ ਬਣਾਇਆ ਸੀ। ਜੇ ਚਾਸ਼ਨੀ ਆਪਣੀ ਠੰਡੀ ਹੋ ਗਈ, ਫਿਰ ਲੱਡੂ ਆਪਣੇ ਵਧੀਆ ਨਹੀਂ ਬਣਨੇ ਹੈਗੇ, ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਨਹੀਂ ਹੋਣਾ। ਹੁਣ ਆਪਾਂ ਕੜਛੀ ਦੀ ਹੈਲਪ ਦੇ ਨਾਲ ਮਿਕਸ ਕਰ ਦੇਵਾਂਗੇ, ਕਿਉਂਕਿ ਚਾਸ਼ਨੀ ਆਪਣੀ ਥੋੜ੍ਹੀ ਗਰਮ ਆ। ਚੰਗੀ ਤਰ੍ਹਾਂ ਤੁਸੀਂ ਸਾਰੇ ਦੇ ਵਿੱਚ ਮਿਕਸ ਕਰ ਦੇਣਾ ਹੈ। ਸਾਰੀ ਚਾਸ਼ਨੀ ਆ ਜਿਹੜੀ ਮੈਂ ਐਡ ਕਰ ਲਿੱਤੀ ਹੈ। ਇੰਨੀ ਚਾਸ਼ਨੀ ਬਿਲਕੁਲ ਪਰਫੈਕਟ ਆ, ਨਾ ਹੀ ਜ਼ਿਆਦਾ ਢਿੱਲੇ ਨਾ ਹੀ ਜ਼ਿਆਦਾ ਹਾਰਡ ਲੱਡੂ ਬਣਨਗੇ। ਇਸ ਤਰ੍ਹਾਂ ਮਿਕਸ ਕਰ ਦਿੱਤਾ। 10-15 ਮਿੰਟ ਲਈ ਆਪਾਂ ਇਹਨੂੰ ਸਾਈਡ ਤੇ ਰੱਖ ਦੇਵਾਂਗੇ ਤਾਂ ਕਿ ਸਾਰਾ ਮਿਕਸਚਰ ਹੈ ਜਿਹੜਾ ਚਾਸ਼ਨੀ ਪੀ ਲਵੇ ਤੇ ਮਿੱਠਾ ਪੂਰੀ ਤਰ੍ਹਾਂ ਰਸ ਜਾਵੇ ਇਹਦੇ ਵਿੱਚ। ਫਿਰ ਹੀ ਆਪਾਂ ਇਹਨੂੰ ਮਿਕਸ ਕਰਕੇ ਲੱਡੂ ਵੱਟ ਦੇਵਾਂਗੇ ਤੇ ਨਾਲੇ ਲੱਡੂ ਜੋ ਵੱਟਣੇ ਆਸਾਨ ਹੋ ਜਾਣਗੇ, ਉਸ ਤੋਂ ਥੋੜ੍ਹਾ ਠੰਡਾ ਹੋ ਜਾਊਗਾ। ਹੁਣ ਇੰਨੇ ਗਰਮ ਦੇ ਲੱਡੂ ਵੀ ਨਹੀਂ ਵੱਟੇ ਜਾਣੇ ਤੇ ਇਹਨੇ ਚਾਸ਼ਨੀ ਵੀ ਹੈ ਜਿਹੜੀ ਉਹ ਵੀ ਪੀ ਲੈਣੀ ਆ, ਫਿਰ ਥੋੜ੍ਹਾ ਜਿਹਾ ਖੁਸ਼ਕ ਹੋ ਜਾਊਗਾ। ਹਾਲੇ ਥੋੜ੍ਹਾ ਢਿੱਲਾ ਢਿੱਲਾ ਲੱਗ ਰਿਹਾ ਹੁਣ। ਮਿਕਸ ਕਰਨ ਤੋਂ ਬਾਅਦ ਆਪਾਂ ਜਿਹੜਾ ਅੱਧਾ ਘੰਟਾ ਹੋ ਗਿਆ ਆਪਾਂ ਨੂੰ, ਮੈਂ ਥੋੜ੍ਹਾ ਵੱਧ ਟਾਈਮ ਰੱਖਤਾ ਸੀਗਾ, ਤੁਸੀਂ 10-15 ਮਿੰਟ ਲਈ ਵੀ ਇਹ ਜਿਹੜਾ ਰੱਖ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਆਟੇ ਦੀ ਤਰ੍ਹਾਂ ਥੋੜ੍ਹਾ ਜਿਹਾ ਮਲ ਲਵਾਂਗੇ ਤੇ ਲੱਡੂ ਜਿਹੜੇ ਇਹਦੇ ਬਿਲਕੁਲ ਆਪਾਂ ਵੱਟ ਕੇ ਤਿਆਰ ਕਰ ਲਵਾਂਗੇ। ਇਸ ਤਰ੍ਹਾਂ ਦੋਨੇ ਹੱਥਾਂ ਦੀ ਹੈਲਪ ਦੇ ਨਾਲ ਸਾਰੇ ਲੱਡੂ ਆਪਾਂ ਗੋਲ-ਗੋਲ ਵੱਟ ਲਵਾਂਗੇ। ਜਿੰਨਾ ਕੁ ਵੱਡਾ ਤੁਸੀਂ ਲੱਡੂ ਰੱਖਣਾ ਹੈ, ਉਨਾ ਕੁ ਵੱਡਾ ਇਹ ਜਿਹੜਾ ਰੱਖ ਸਕਦੇ ਹੋ।
ਇਹ ਲੱਡੂ ਬਣਾਉਣ ਦਾ ਸਭ ਤੋਂ ਸੌਖਾ ਤੇ ਬਿਲਕੁਲ ਪਰਫੈਕਟ ਤਰੀਕਾ। ਇਹਦੇ ਨਾਲ ਲੱਡੂ ਤੁਹਾਡੇ ਬਿਲਕੁਲ ਪਰਫੈਕਟ ਬਣਨਗੇ ਤੇ ਬਹੁਤ ਹੀ ਜ਼ਿਆਦਾ ਆਸਾਨ ਤਰੀਕੇ ਦੇ ਨਾਲ ਤੇ ਘੱਟ ਟਾਈਮ ਦੇ ਵਿੱਚ ਤੁਸੀਂ ਮੋਤੀਚੂਰ ਦੇ ਲੱਡੂ ਬਣਾ ਕੇ ਤਿਆਰ ਕਰ ਲਓਗੇ। ਆਪਾਂ ਇਹਦੇ ਉੱਪਰ ਥੋੜ੍ਹੇ ਜਿਹੇ ਪਿਸਤੇ ਕੱਟ ਕੇ ਲਗਾ ਦੇਵਾਂਗੇ। ਤੁਸੀਂ ਇਦਾਂ ਸਿੰਪਲ ਰੱਖਣੇ ਆ, ਸਿੰਪਲ ਵੀ ਰੱਖ ਸਕਦੇ ਹੋ, ਜਾਂ ਇਹਦੇ ਵਿੱਚ ਤੁਸੀਂ ਮਗਜ਼ਾ ਉਹ ਵੀ ਐਡ ਕਰ ਸਕਦੇ ਹੋ, ਤੁਹਾਡੀ ਇੱਛਾ ਹੈ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਸਕੇ। Thank you ਜੀ, ਮਿਲਾਂ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।